ਸਲੂਨ ਕਿਹਦਾ?
ਸਲੂਨ ਕਿਤੇ ਆ, ਲੜਾਈ ਕਿਤੇ ਹੋਈ ਆ?
ਮੈਂ ਸਲੂਨ ਤੇ ਗਿਆ ਤਾ ਜੀ, ਬਾਹਰ।
ਉਹ ਕੁਲਚੇ ਖਾਣ ਗਏ ਥੇ।
ਹਾਂ, ਫਿਰ ਕੀ ਹੋਇਆ?
ਇਹ ਕੁੱਟ ਰਹੇ ਸੀ ਜੀ, ਤਾਂ ਮੈਂ ਛਡਾ।
ਕਿਹਨੇ ਕੁੱਟ ਰਹੇ? ਕੌਣ ਕੁੱਟ ਰਿਹਾ ਸੀ? ਸਾਰੇ ਬੰਦੇ ਆ ਇਕੱਠੇ ਹੋ ਗਏ?
10-12।
ਫਿਰ ਕੀ ਹੋਇਆ?
ਜਤਿੰਦਰ ਸਿੰਘ।
ਜਤਿੰਦਰ, ਬੇਟੇ ਦਾ ਤੁਹਾਡੇ ਨਾਮ ਕੀ ਹੈ?
ਹਿਤੇਸ਼।
ਹਿਤੇਸ਼, ਕਿੱਥੇ ਦੇ ਰਹਿਣੇ ਵਾਲੇ?
ਦੇਹਲਾਂ।
ਸਰ, ਇਹ ਕਿਉਂ ਇੱਥੇ ਆ ਕੇ ਲੜਾਈ ਝਗੜਾ ਹੋਇਆ? ਕਿਆ ਐਸਾ ਪਤਾ ਲੱਗਿਆ ਤੁਹਾਨੂੰ?
ਕੁਝ ਨਹੀਂ, ਮੈਂ ਤਾਂ ਆਪਣਾ ਕਾਰੋਬਾਰ ਕਰਿਆ ਕਰਦਾ ਤਾਂ ਮੈਨੂੰ 6:30 ਵਜੇ ਫੋਨ ਆਇਆ ਆ ਘਰ ਤੇ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਮੇਰੇ ਦਾ। ਮੈਂ ਕਿਹਾ ਕੋਈ ਨਹੀਂ, ਮੈਂ ਪੁੱਜਦਾ ਆ ਕੇ। ਫਿਰ ਅਸੀਂ ਇੱਥੇ 7 ਵਜੇ ਹੁਣ ਪਹੁੰਚੇ ਆ ਕੇ। ਪਹੁੰਚਣੇ ਦੇ ਬਾਅਦ ਇਹ ਪਤਾ ਲੱਗਿਆ ਵੀ ਪੁਲਿਸ ਵਾਲੇ ਖੜੇ ਹੋਏ ਤੇ ਕਹਿੰਦੇ ਲੜਾਈ ਦਾ ਕੇਸ ਹੈ। ਫਿਰ ਮੈਂ ਇਹਨੂੰ ਆ ਕੇ ਆਪਣੇ ਮੁੰਡੇ ਨੂੰ ਹੀ ਗਾਲਾਂ ਵੀ ਕੱਢੀਆਂ। ਮੈਂ ਕਿਹਾ ਕਿਹੜੀ ਲੜਾਈ, ਕਿਆ ਹੈ ਕਿਆ ਨਹੀਂ। ਇਹ ਕਹਿੰਦਾ ਮੇਰੀ ਕੋਈ ਲੜਾਈ ਨਹੀਂ ਹੈਗੀ, ਵੀ ਸਲੂਨ ਤੇ ਅਸੀਂ ਕਟਿੰਗ ਕਰਾ ਕੇ ਬਾਹਰ ਨਿਕਲੇ, ਲੜਾਈ ਹੋਰ ਦੀ ਤੀ, ਇਹਨੂੰ ਵਿੱਚ ਹੀ ਲੈ ਲਿਆ ਉਹਨੇ। ਇਹ ਹੈ ਬਸ, ਹੋਰ ਕੁਝ ਨਹੀਂ ਹੈ।
ਮਤਲਬ ਇਹ ਕਿਸੇ ਨੂੰ ਵੀ ਨਹੀਂ ਜਾਣਦਾ?
ਇਹ ਕਿਸੇ ਨੂੰ ਵੀ ਨਾ ਜਾਣਦਾ।
ਇੱਕ ਧਿਰ ਨੂੰ ਨਾ?
ਹਾਂ, ਕਿਸੇ ਨੂੰ ਵੀ ਨਾ ਜਾਣਦਾ। ਇਹ ਲੜਾਈ ਦੇ ਚੱਕਰ 'ਚ ਨਹੀਂ, ਇਹ ਵੈਸੇ ਹੀ ਇਹ ਜਿੱਦਾਂ ਕੋਈ ਲੜਾਈ ਐਦਾਂ ਹੋਇਆ ਕਰਦੀ ਹੁੰਦੀ ਨਾ ਸਾਹਮਣੇ, ਤਾਂ ਮੁੰਡਾ ਕੋਈ ਗਿਰ ਗਿਆ, ਇਹਨੂੰ ਪਤਾ ਨਹੀਂ ਲੱਗਿਆ ਵੀ ਕਿਆ ਹੋਇਆ, ਇਹ ਨਹੀਂ ਪਤਾ। ਇਹ ਸਿਰਫ ਉਹ ਮੁੰਡਾ ਜਿਹੜਾ ਇੱਕ ਇਹਨੂੰ ਜਾਣਦਾ ਤਾ ਨਾ, ਉਹਦੀ ਲੜਾਈ ਹੋਈ, ਉਹਨੂੰ ਇਹ ਜਾਣਦਾ ਤਾ ਵੈਸੇ ਇੱਕ ਮੁੰਡੇ ਨੂੰ, ਉਹਨੂੰ ਇਹ ਜਾਣਦਾ ਤਾ।
ਯਾਰ ਇਹਨਾਂ
ਗੰਦ ਪਾਇਆ ਵਾ ਇੱਥੇ, ਭੈਣ ਚੋ, ਗੁੰਡਾਗਰਦੀ, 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 ਗੁੰਡਾਗਰਦੀ। ਚੱਲ ਉੱਧਰ।
ਉਸ ਟਾਈਮ ਤਾਂ ਮੁੰਡੇ ਤਾਂ ਨੱਠ ਗਏ ਸੀਗੇ, ਪਰ ਹੁਣ ਹਸਪੀਟਲ ਆਏ ਆ ਤੇ ਸੱਟਾਂ ਜਿਹੜੀਆਂ ਦੋਨਾਂ ਤਰ੍ਹਾਂ ਦੇ ਕਾਫੀ ਲੱਗੀਆਂ। ਤੁਹਾਡੇ ਮਾਧਿਅਮ ਦੇ ਰਾਹੀਂ ਮੇਰੀ ਇਹਨਾਂ ਦੇ ਮਾਪੇ ਨੂੰ ਵੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦੇਖੋ, ਕਿਉਂਕਿ ਤੁਸੀਂ ਮੋਟਰਸਾਈਕਲ ਤੇ ਇਹਨਾਂ ਨੂੰ ਦੇ ਦਿੰਦੇ, ਤਿੰਨ ਤਿੰਨ ਚਾਰ ਚਾਰ ਜਣੇ ਇੱਕ ਇੱਕ ਮੋਟਰਸਾਈਕਲ ਦੇ ਉੱਤੇ ਜਾਂਦੇ ਪਏ ਔਰ ਬਿਨਾਂ ਨੰਬਰ ਤੋਂ ਘਰ ਦੇ ਵਿੱਚ ਇਹਨਾਂ ਨੂੰ ਜਦੋਂ ਆਉਂਦੇ ਆ ਨਾ, ਜੇਬਾਂ ਚੈੱਕ ਕਰੋ, ਇਹਨਾਂ ਦੇ ਕੋਈ ਬੈਗ ਚੈੱਕ ਕਰੋ ਵੀ ਇਹਨਾਂ ਦੇ ਕੋਈ ਹਥਿਆਰ ਹੈ। ਸਭਨਾਂ ਦੇ ਕੋਲ ਹਥਿਆਰ ਸੀਗਾ ਜੀ। ਜੋ ਵੀਡੀਓ 'ਚ ਵਿੱਚ ਇਸ ਟਾਈਮ ਦਿਖਦਾ ਪਿਆ, ਇੰਨਾ ਗੰਦਾ ਮਾਹੌਲ ਬਣ ਗਿਆ ਉੱਥੇ, ਮਾਹੌਲ ਮਤਲਬ ਵਾਰਡ ਦਾ ਇਸ ਟਾਈਮ ਕਿ ਹਰ ਬੰਦਾ ਸਾਨੂੰ
ਤੇ ਨਾਮ ਬੋਲੋ।
ਪ੍ਰਦੀਪ ਕੁਮਾਰ ਜੀ।
ਪ੍ਰਦੀਪ, ਦੱਸੋ ਕੀ ਪੂਰਾ ਮਾਮਲਾ ਹੈ, ਲੜਾਈ ਕਿਹਦੇ ਨਾਲ ਹੋਈ ਹੈ, ਕਿਉਂ ਹੋਈ ਹੈ? ਦਿਓ ਜੀ।
ਸ਼ਰਮਾ ਸਟੋਰ ਲੜਾਈ ਹੋਈ ਸੀ ਜੀ, ਮੇਰੇ ਸਾਲੇ ਦਾ ਮੁੰਡਾ ਹੈ ਗੁਰਮੀਤ ਸਿੰਘ ਜੀ, ਤੇ ਉਹ ਕਹਿੰਦਾ ਮੈਂ ਕਟਿੰਗ ਕਰਾਉਣ ਜਾ ਰਿਹਾ ਸੀ ਉੱਥੇ। ਉਹ ਅਣਪਛਾਤੀ ਮੁੰਡੇ ਆਏ, ਕੋਈ 12-13 ਮੁੰਡੇ ਸੀਗੇ।
ਤੇ ਉਹਨਾਂ ਨੇ ਕਿਰਪਾਨਾਂ ਵਗੈਰਾ, ਖੰਡਾ ਵਗੈਰਾ ਨਾ, ਤੇ ਕਾਫੀ ਤੇਜ਼ਧਾਰ ਹਥਿਆਰ ਤੇ ਉਹਦੇ ਸਿਰ 'ਚ ਮਾਰੇ ਤੇ ਕਾਫੀ ਸੱਟ ਲੱਗੀ ਉਹਦੇ, ਮਤਲਬ ਸਿਰ ਦੇ ਵਿੱਚ, ਮਤਲਬ ਕਾਫੀ ਜਗ੍ਹਾ ਤੇ ਇੱਥੇ ਵੀ ਪਾੜ ਦਿੱਤਾ, ਇੱਥੇ ਪਾੜ ਦਿੱਤਾ, ਤੇ ਯਾਨੀ ਕਿ ਬਹੁਤ ਜ਼ਿਆਦਾ ਉਹਦਾ ਜਿਹੜਾ ਲਹੂ ਹੈ ਨਾ, ਬਹੁਤ ਜ਼ਿਆਦਾ।
ਤੇ ਹਾਲਾਤ ਕੀ ਹੋਣਗੇ?
ਹਾਲਾਤ ਬਹੁਤ ਨਾਜ਼ੁਕ ਹੈ ਜੀ, ਤੇ ਉਹਦੇ ਸੀਰੀਅਸ ਹੈ ਯਾਨੀ ਕਿ। ਤੇ ਡਾਕਟਰ ਸਾਹਿਬ ਨੇ ਕਿਹਾ ਵੀ ਉਹਨੂੰ ਪੀਜੀਆਈ ਅਸੀਂ ਰੈਫਰ ਕਰ ਦਿੱਤਾ। ਤੇ ਉਹਦੇ ਡੈਡੀ ਨੂੰ ਵੀ ਨਹੀਂ ਪਤਾ ਤਾਂ, ਫਿਰ ਮੈਂ ਡੈਡੀ ਨੂੰ ਫੋਨ ਕੀਤਾ, ਡੈਡੀ ਆਏ ਉਹਦੇ, ਆ ਕੇ ਹੁਣ ਉਹਨਾਂ ਨੇ ਐਂਬੂਲੈਂਸ 'ਚ ਲੈ ਗਏ ਉਹਨੂੰ, 32 ਸੈਕਟਰ 'ਚ ਲੈ ਗਏ। ਤੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਉਹਦੇ ਵੀ ਇੱਕ ਲੱਤ ਦੇ ਫ੍ਰੈਕਚਰ ਹੋਇਆ ਵਾ।
ਉਹ ਵੀ ਰੈਫਰ ਹੈ?
ਹਾਂਜੀ, ਤੇ ਹੁਣ 32 ਸੈਕਟਰ ਲੈ ਗਏ ਉਹਦੇ। ਤੇ ਉਹਨਾਂ ਦੇ ਸੱਟ ਮਤਲਬ ਕਾਫੀ ਲੱਗੀ, ਖੂਨ ਮਤਲਬ ਬਹੁਤ ਜ਼ਿਆਦਾ ਹੋਇਆ ਵਾ। ਮਤਲਬ।
ਇਹ ਪਤਾ ਲੱਗਿਆ ਕਿਉਂ ਹੋਈ ਲੜਾਈ?
ਦੇਖੋ ਜੀ, ਇਹ ਬੱਚਿਆਂ ਦੇ ਆਪਸ ਵਿੱਚ ਅੱਜ ਕੱਲ੍ਹ ਪਤਾ ਨਹੀਂ ਕਿਆ ਚੱਕਰ ਹੈ, ਕੋਈ ਛੋਟੀ ਮੋਟੀ ਗੱਲਾਂ ਤੇ ਨਿਆਣੇ ਅੱਜ ਕੱਲ੍ਹ ਲੜ ਪੈਂਦੇ। ਬਾਅਦ 'ਚੋਂ ਜੀ ਮਾਂ ਬਾਪ ਨੂੰ ਪਰੇਸ਼ਾਨੀ ਹੁੰਦੀ ਜੀ, ਇਹ ਤਾਂ ਲੜਾਈ ਹੋਈ ਰਸਤੇ 'ਚ, ਇੱਕ ਰਸਤੇ 'ਚ ਮਾਰਤਾ ਜੀ, ਇਹ ਕਰਤਾ।
ਪਤਾ ਨਹੀਂ ਲੱਗਿਆ ਦੂਜੇ
ਅਜੇ ਤੱਕ ਤਾਂ ਫਿਲਹਾਲ ਪਤਾ ਨਹੀਂ ਲੱਗਿਆ, ਲੇਕਿਨ ਮੈਂ ਉਹਦੇ ਮੁੰਡੇ ਦੇ ਬਿਆਨ ਲਏ ਸੀਗੇ, ਥੋੜ੍ਹਾ ਜਿਹਾ ਹੋਸ਼ 'ਚ ਤਾਂ ਸੀਗਾ, ਤੇ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੈ, ਕੌਣ ਸੀ? ਉਹ ਕਹਿੰਦਾ ਜੀ ਮੈਂ ਉਹਨਾਂ ਦੀ ਸ਼ਕਲਾਂ ਦੇਖੀ ਹੋਈ ਸਾਰਿਆਂ ਦੀਆਂ, ਤੇ ਜਿਹਦੇ ਵਿੱਚ 12-13 ਮੁੰਡੇ ਮੈਨੂੰ ਮਾਰਨੇ ਵਾਲੇ ਸੀ, ਲੇਕਿਨ ਚਾਰ ਪੰਜ ਦੀ ਮੈਂ ਸ਼ਕਲਾਂ ਦੇਖੀਆਂ, ਲੇਕਿਨ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ। ਇੱਕ ਛੋਟੀ ਜਿਹੀ ਵੀਡੀਓ ਵੈਸੇ ਉਹਨੇ ਮੈਨੂੰ ਦਿਖਾਈ ਸੀਗੀ, ਖੰਡੇ ਵਗੈਰਾ ਲੈ ਕੇ ਮੁੰਡੇ ਘੁੰਮਦੇ ਸੀਗੇ, ਤੇ ਬਾਕੀ ਕੋਈ ਪਤਾ ਨਹੀਂ ਹੈ। ਤੇ ਐਸਐਚਓ ਸਾਹਿਬ ਜੀ ਆਏ ਤੇ ਉਹਨਾਂ ਨੇ ਬੜੀ ਹੈਲਪ ਕੀਤੀ ਤੇ ਪੁੱਛ ਰਹੇ ਸੀ ਕਿੱਦਾਂ ਕਿੱਦਾਂ ਕਰਨਾ, ਤੇ ਉਹ ਕਹਿੰਦੇ ਵੀ ਜਿੱਦਾਂ ਜਿੱਦਾਂ ਬੱਚੇ ਦੇ ਹੋਸ਼ ਆਊਗਾ, ਆਪਾਂ ਬਿਆਨ ਉਹਨਾਂ ਦੇ ਲੈ ਲਾਂਗੇ, ਬਾਕੀ ਕਾਰਵਾਈ ਪੁਲਿਸ ਕਰੂਗੀ। ਤੁਹਾਡਾ ਬਹੁਤ ਧੰਨਵਾਦ ਜੀ।
ਸਰ, ਇੱਕ ਸ਼ਰਮਾ ਸਟੋਰ ਲੜਾਈ ਹੋਈ ਸੀ, ਕਾਫੀ ਤਲਵਾਰਾਂ ਤਲਵੂਰਾਂ ਚੱਲਣ ਦੀ ਜਾਣਕਾਰੀ ਮਿਲ ਰਹੀ ਹੈ, ਕੀ ਪੂਰਾ ਮਾਮਲਾ?
ਇਹਦੇ 'ਚ ਜੀ, ਜਿਹੜੇ ਸਾਨੂੰ ਇਨਫੋਰਮੇਸ਼ਨ ਹਸਪੀਟਲ ਤੋਂ ਆਈ ਆ, ਤੇ ਇਹਦੇ 'ਚ ਤਿੰਨ ਬੰਦੇ ਜਿਹੜੇ ਆ ਦਾਖਲ ਆ, ਦੋ ਬੀਬੀਐਮਬੀ ਹਸਪੀਟਲ ਦਾਖਲ ਆ ਤੇ ਇੱਕ ਸਿਵਲ ਹਸਪੀਟਲ ਦਾਖਲ ਆ। ਤੇ ਇਹਨਾਂ ਦਾ ਸਟੇਟਮੈਂਟ ਲਿਖ ਕੇ ਅਸੀਂ ਜਿਹੜੀ ਆ ਬਣਦੀ ਕਾਰਵਾਈ ਉਹ ਪਰਚਾ ਦਰਜ ਕਰਨ ਲੱਗੇ ਆ। ਤੇ ਸਾਡੀਆਂ ਪੁਲਿਸ ਪਾਰਟੀਆਂ ਜਿਹੜੀਆਂ ਉਹ ਸਾਰੀਆਂ ਔਨ ਫੀਲਡ ਆ, ਮੈਂ ਵੀ ਬਾਹਰ ਆ। ਜਿਹੜੇ ਵੀ ਬੰਦੇ ਸਾਨੂੰ ਨਾਮ ਪਤਾ ਲੱਗ ਰਿਹਾ ਜਿਨ੍ਹਾਂ ਨੇ ਹਮਲਾ ਕੀਤਾ, ਜਿਨ੍ਹਾਂ ਦੀ ਵੀਡੀਓ ਵੀ ਵਾਇਰਲ ਹੋਈਆਂ, ਜਿਹੜੇ ਵੀ ਉਹ ਵੀਡੀਓ ਦੇ ਵਿੱਚ ਆਵਾਂਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
8 ਤੋਂ 10 ਲੋਕਾਂ ਨੇ ਜਿਹੜਾ ਹਮਲਾ
ਹਾਂਜੀ, ਹਾਂਜੀ, ਉਹਦੇ 'ਚ ਉਹਨਾਂ ਦੇ ਕੁਝ ਬੰਦਿਆਂ ਦੇ ਨਾਮ ਵੀ ਦੱਸੇ ਉਹਨਾਂ ਨੇ। ਤੇ ਜਿਹੜੇ ਵੀ ਬੰਦੇ ਇਨਵੋਲਵ ਆ, ਜਿਨ੍ਹਾਂ ਨੇ ਇਹ ਝਗੜਾ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ।
ਤੇ ਸਰ, ਅਗਰ ਜਿਹੜੇ ਜ਼ਖਮੀ ਹੋਏ ਉਹਦੇ ਨਾਮ ਦੱਸ ਦਿਓ ਪਤਾ।
ਤੇ ਹਜੇ ਡਿਟੇਲ ਹੈਗੀ ਆ ਜੀ, ਇੱਕ ਦਾ ਰੋਹਿਤ ਆ ਮੁੰਡਾ, ਇੱਕ ਅਕਸ਼ੇ ਆ ਤੇ ਇੱਕ ਹਤੀਸ਼ ਆ। ਉਹਨਾਂ ਦੇ ਮੈਡੀਕਲ ਰੁਕੇ ਸਾਡੇ ਕੋਲ ਆ ਗਏ ਆ ਤੇ ਉਹ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਨ ਲੱਗੇ ਆ। ਤੇ ਰੇਡਿੰਗ ਪਾਰਟੀ ਜਿਹੜੀਆਂ ਡਿਫਰੈਂਟ ਅਲੱਗ-ਅਲੱਗ ਪਾਰਟੀਆਂ, ਪੁਲਿਸ ਪਾਰਟੀਆਂ, ਉਹ ਆਲਰੇਡੀ ਫੀਲਡ ਦੇ ਵਿੱਚ ਆ ਤੇ ਇਹਨਾਂ ਦੇ ਘਰ ਰੇਡ ਕੀਤੀ ਜਾ ਰਹੀ।
ਤੇ ਸਰ, ਕੀ ਸੰਦੇਸ਼ ਦਿਓਗੇ, ਕਿਉਂਕਿ ਇੱਦਾਂ ਦੀ ਜਿਹੜੀ ਲੜਾਈ
ਕੋਈ ਜਿਹੜੇ ਵੀ ਕਾਰਵਾਈ ਕਰੂਗੇ, ਸਖਤ ਤੋਂ ਸਖਤ, ਜਿਹੜਾ ਝਗੜਾ ਕਰੂਗਾ, ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜਾ ਇਹ ਵੀ ਹੈ, ਇਹ ਵੀ ਤੁਹਾਨੂੰ ਇੱਕ ਦੋ ਦਿਨਾਂ 'ਚ ਜਿਹੜੇ ਇਹਦੇ ਸਾਹਮਣੇ ਆ। ਦੱਸਾਂਗੇ।
Okay sir.